ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਅਮਿ੍ੰਤਸਰੀ ਨਿਊਟਰੀ। ਇੱਧਰ ਦੋ ਕੌਲੀਆਂ ਸੋਆ ਚੰਕਸ ਦੀਆਂ ਲਈਆਂ ਨੇ। ਸਭ ਤੋਂ ਪਹਿਲਾਂ ਇਸ ਨੂੰ ਪਾਣੀ 'ਚ ਭਿਉਂ ਕੇ ਰੱਖਾਂਗੇ 1 ਘੰਟੇ ਲਈ, ਤਾਂ ਕਿ ਚੰਗੀ ਤਰ੍ਹਾਂ ਸੌਫਟ ਹੋ ਜਾਣ। ਇਸ ਤਰ੍ਹਾਂ 1 ਘੰਟੇ ਲਈ ਇਸ ਨੂੰ ਭਿਉਂ ਕੇ ਢੱਕਣ ਨਾਲ ਢੱਕ ਕੇ ਰੱਖ ਦਾਂਗੇ। ਪੈਨ ਵਿੱਚ ਪਾਣੀ ਗਰਮ ਹੋ ਚੁੱਕਾ, ਹੁਣ ਇਸ ਵਿੱਚ ਸੋਆ ਚੰਕਸ ਪਾਵਾਂਗੇ। ਮੀਡੀਅਮ ਫਲੇਮ ਤੇ ਇੱਕ ਉਬਾਲ ਦਵਾਵਾਂਗੇ ਤਾਂ ਕਿ ਚੰਗੀ ਤਰ੍ਹਾਂ ਸੌਫਟ ਹੋ ਜਾਣ। ਸੋਇਆ ਚੰਕਸ ਨੂੰ ਹਲਕਾ ਜਿਹਾ ਉਬਾਲ ਆ ਗਿਆ, ਹੁਣ ਇਸ ਨੂੰ ਪਾਣੀ ਵਿੱਚੋਂ ਬਾਹਰ ਕੱਢ ਲਾਂਗੇ। ਸੋਇਆ ਚੰਕਸ ਨੂੰ ਚੰਗੀ ਤਰ੍ਹਾਂ ਨਿਚੋੜ ਲਾਂਗੇ, ਇਸ ਵਿੱਚ ਪਾਣੀ ਬਿਲਕੁਲ ਨਹੀਂ ਰਹਿਣਾ। ਇਸ ਤਰ੍ਹਾਂ ਨਿਚੋੜ ਕੇ ਇਸ ਨੂੰ ਅਲੱਗ ਭਾਂਡੇ ਵਿੱਚ ਕੱਢ ਲਾਂਗੇ। ਇਸ ਤਰ੍ਹਾਂ ਕਰਕੇ ਸਾਰੇ ਨਿਚੋੜ ਲਾਂਗੇ। ਸਾਰੇ ਸੋਇਆ ਚੰਕਸ ਨੂੰ ਚੰਗੀ ਤਰ੍ਹਾਂ ਪਾਣੀ ਚੋਂ ਨਿਚੋੜ ਲਿਆ। ਹੁਣ ਬਣਾਵਾਂਗੇ ਸਬਜ਼ੀ। ਤੇਲ ਗਰਮ ਹੋ ਚੁੱਕਿਆ, ਹੁਣ ਇਸ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ 1 ਚਮਚ ਜੀਰਾ। ਜੀਰੇ ਨੂੰ 1 ਤੋਂ 2 ਮਿੰਟ ਤੱਕ ਭੁੰਨਾਂਗੇ। ਉਸ ਤੋਂ ਬਾਅਦ ਪਾਵਾਂਗੇ ਸਾਬਤ ਧਨੀਆ। ਜੀਰਾ ਚੰਗੀ ਤਰ੍ਹਾਂ ਭੁੰਨਿਆ ਜਾ ਰਿਹਾ, ਹੁਣ ਇਸ ਵਿੱਚ ਪਾਵਾਂਗੇ ਸਾਬਤ ਧਨੀਆ। 1 ਤੋਂ 2 ਮਿੰਟ ਤੱਕ ਭੁੰਨਾਂਗੇ। ਉਸ ਤੋਂ ਬਾਅਦ ਪਾਵਾਂਗੇ ਪਿਆਜ਼ ਤੇ ਲਸਣ। ਜੀਰਾ ਚੰਗੀ ਤਰ੍ਹਾਂ ਭੁੰਨਿਆ ਗਿਆ, ਹੁਣ ਇਸ ਵਿੱਚ ਪਾਵਾਂਗੇ ਗ੍ਰਾਈਂਡ ਕਰੇ ਹੋਏ ਪਿਆਜ਼ ਤੇ ਲਸਣ। 2 ਤੋਂ 3 ਮਿੰਟ ਤੱਕ ਪਿਆਜ਼ ਤੇ ਲਸਣ ਨੂੰ ਪਕਾਵਾਂਗੇ। ਫਿਰ ਉਸ ਤੋਂ ਬਾਅਦ ਇਸ ਵਿੱਚ ਪਾਵਾਂਗੇ ਮਸਾਲੇ। ਪਿਆਜ਼ ਤੇ ਲਸਣ ਦਾ ਕਲਰ ਬਰਾਊਨ ਹੋਣਾ ਸ਼ੁਰੂ ਹੋ ਗਿਆ, ਹੁਣ ਇਸ ਵਿੱਚ ਪਾਵਾਂਗੇ ਮਸਾਲੇ। 1 ਚਮਚ ਹਲਦੀ, ਗਰਮ ਮਸਾਲਾ, ਨਮਕ, ਲਾਲ ਮਿਰਚ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, 2 ਤੋਂ 3 ਮਿੰਟ ਤੱਕ ਪਕਾਵਾਂਗੇ। ਫਿਰ ਇਸ ਵਿੱਚ ਪਾਵਾਂਗੇ ਟਮਾਟਰ ਦੀ ਪਿਊਰੀ। ਇਸ ਤਰ੍ਹਾਂ ਮਸਾਲਿਆਂ ਨੂੰ ਪਕਾਉਂਦੇ ਰਹਾਂਗੇ ਜਿੰਨਾ ਟਾਈਮ ਇਸ ਦਾ ਕਲਰ ਬਰਾਊਨ ਨਹੀਂ ਹੁੰਦਾ। 2 ਤੋਂ 3 ਮਿੰਟ ਤੱਕ ਮਸਾਲੇ ਪੱਕ ਚੁੱਕੇ ਨੇ। ਹੁਣ ਇਸ ਵਿੱਚ ਪਾਵਾਂਗੇ ਟਮਾਟਰ ਦੀ ਪਿਊਰੀ। ਇਸ ਤਰ੍ਹਾਂ ਟਮਾਟਰ ਨੂੰ ਵੀ 2 ਤੋਂ 3 ਮਿੰਟ ਤੱਕ ਪਕਾਉਂਦੇ ਰਹਾਂਗੇ। ਇਸ ਤਰ੍ਹਾਂ ਪਕਾਉਣ ਨਾਲ ਗ੍ਰੇਵੀ ਬਹੁਤ ਵਧੀਆ ਬਣਦੀ ਹੈ। 2 ਤੋਂ 3 ਮਿੰਟ ਬਾਅਦ ਮਸਾਲੇ ਪੱਕ ਕੇ ਚੰਗੀ ਤਰ੍ਹਾਂ ਤਿਆਰ ਹੈ। ਹੁਣ ਇਸ ਵਿੱਚ ਪਾਵਾਂਗੇ ਨਿਊਟਰੀ। ਨਿਊਟਰੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮਸਾਲੇ ਵਿੱਚ। ਹੁਣ ਇਸ ਵਿੱਚ ਪਾਵਾਂਗੇ 1 ਕੱਪ ਪਾਣੀ। 10 ਤੋਂ 12 ਮਿੰਟ ਤੱਕ ਢੱਕਣ ਨਾਲ ਢੱਕ ਕੇ ਰੱਖ ਦਾਂਗੇ। 10-12 ਮਿੰਟਾਂ ਵਿੱਚ ਸਬਜ਼ੀ ਬਣ ਕੇ ਤਿਆਰ ਹੋ ਜੂਗੀ। 10 ਤੋਂ 12 ਮਿੰਟ ਬਾਅਦ ਹੁਣ ਸਬਜ਼ੀ ਨੂੰ ਚੈੱਕ ਕਰਾਂਗੇ। ਨਿਊਟਰੀ ਬਣ ਚੁੱਕੀ ਹੈ। ਹੁਣ ਇਸ ਵਿੱਚ ਪਾਵਾਂਗੇ ਕਾਲੀ ਮਿਰਚ ਤੇ ਕਾਲਾ ਨਮਕ। ਇਸ ਨਾਲ ਟੇਸਟ ਬਹੁਤ ਵਧੀਆ ਆਵੇਗਾ। 2 ਚਮਚ ਪਾਵਾਂਗੇ ਸ਼ੱਕਰ ਦੇ। ਖੱਟੀ ਮਿੱਠੀ ਨਿਊਟਰੀ ਬਣ ਕੇ ਤਿਆਰ ਹੋ ਚੁੱਕੀ। ਥੋੜਾ ਜਿਹਾ ਨਿੰਬੂ ਨਿਚੋੜਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਫਿਰ ਇਸ ਉੱਪਰ ਥੋੜਾ ਜਿਹੀ ਕਸੂਰੀ ਮੇਥੀ ਪਾਵਾਂਗੇ।
ਚਟਪਟੀ ਜਿਹੀ ਨਿਊਟਰੀ ਬਣ ਕੇ ਤਿਆਰ ਹੈ। ਸਬਜ਼ੀ ਨੂੰ ਇੱਕ ਬਾਉਲ 'ਚ ਕੱਢ ਲਾਂਗੇ। ਜੇਕਰ ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।